ਪੁੱਤ, ਆ ਲੈ ਚਾਬੀ। ਹੁਣ ਤੱਕ ਨਾ ਮੈਂ ਬਥੇਰੀ ਜ਼ਿੰਮੇਵਾਰੀ ਨਿਭਾ ਲਈ, ਪਰ ਹੁਣ ਮੈਂ ਇਹ ਚਾਹੁੰਦੀ ਆ ਵੀ ਇਹ ਸਾਰੀਆਂ ਜ਼ਿੰਮੇਵਾਰੀਆਂ ਤੂੰ ਨਿਭਾਵੇਂ।
ਮੈਂ ਨਿਭਾਵਾਂ? ਉਹ ਮੰਮੀ ਜੀ, ਮੈਂ ਨਹੀਂ ਨਿਭਾ ਸਕਦੀ। ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਤੁਸੀਂ ਆਪ ਹੀ ਨਿਭਾਓ। ਤੁਸੀਂ ਮੰਮੀ ਨੂੰ ਦੱਸਿਆ ਨਹੀਂ ਵੀ ਆਪਾਂ ਨਵੇਂ ਘਰ 'ਚ ਸ਼ਿਫਟ ਹੋ ਰਹੇ ਹਾਂ? ਮੰਮੀ ਜੀ, ਅਸੀਂ ਤਾਂ ਵਿਆਹ ਤੋਂ ਥੋੜੇ ਟਾਈਮ ਬਾਅਦ ਹੀ ਦੋਨਾਂ ਨੇ ਡਿਸਾਈਡ ਕਰ ਲਿਆ ਸੀ ਕਿ ਸ਼ਹਿਰ 'ਚ ਨਾ ਆਪਦਾ ਨਵਾਂ ਫਲੈਟ ਲੈ ਕੇ ਅੱਡ ਰਹਾਂਗੇ। ਹੁਣ ਨਹੀਂ ਅਸੀਂ ਇਸ ਪਿੰਡ 'ਚ ਰਹਿ ਸਕਦੇ।
ਸੁਰਿੰਦਰ, ਮਨਦੀਪ ਇਹ ਕੀ ਕਹਿ ਰਹੀ ਹੈ? ਤੁਸੀਂ ਮੈਨੂੰ ਛੱਡ ਕੇ ਸ਼ਹਿਰ ਰਹਿਣ ਦਾ ਪਲਾਨ ਬਣਾ ਲਿਆ? ਉਹ ਮੈਂ ਤਾਂ ਇੰਨੇ ਅਰਮਾਨਾਂ ਨਾਲ ਤੁਹਾਡਾ ਦੋਹਾਂ ਦਾ ਵਿਆਹ ਕੀਤਾ ਸੀ ਵੀ ਆਪਾਂ ਰਲ ਕੇ ਰਹਾਂਗੇ, ਤੇ ਤੁਸੀਂ?
ਮੰਮੀ ਜੀ, ਤੁਸੀਂ ਜਾਣਦੇ ਤਾਂ ਹੋਵੋਗੇ ਕਿ ਮਨਦੀਪ ਨਵੇਂ ਖਿਆਲਾਂ ਵਾਲੀ ਕੁੜੀ ਹੈ। ਇਸ ਕਰਕੇ ਨਾ ਅਸੀਂ ਅੱਡ ਰਹਿਣਾ ਚਾਹੁੰਦੇ ਹਾਂ ਤੇ ਮਨਦੀਪ ਇਸ ਪਿੰਡ ਦੇ ਮਾਹੌਲ 'ਚ ਨਾ ਐਡਜਸਟ ਵੀ ਨਹੀਂ ਕਰ ਪਾਊਗੀ। ਨਾਲੇ ਮੰਮੀ ਜੀ, ਜਦੋਂ ਸਾਡਾ ਮਨ ਕਰੂਗਾ ਅਸੀਂ ਤੁਹਾਨੂੰ ਮਿਲਣ ਆ ਜਾਇਆ ਕਰਾਂਗੇ। ਜੇ ਤੁਹਾਡਾ ਵੀ ਮਨ ਕਰੇ ਸਾਨੂੰ ਮਿਲਣ ਦਾ ਤੇ ਤੁਸੀਂ ਕੁਝ ਦਿਨ ਆ ਕੇ ਉੱਥੇ ਰਹਿ ਵੀ ਸਕਦੇ ਹੋ।
ਵਾਹ ਪੁੱਤਰਾ ਵਾਹ, ਕਦੇ ਕਦੇ ਮਿਲਣ ਆਇਆ ਕਰਾਂਗੇ। ਉਹ ਕਹਿ ਤਾਂ ਤੂੰ ਮੈਨੂੰ ਐ ਰਿਹਾ ਜਿਵੇਂ ਤੂੰ ਮੇਰੇ ਤੇ ਅਹਿਸਾਨ ਕਰ ਰਿਹਾ। ਮੈਨੂੰ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਵੀ ਤੁਸੀਂ ਸ਼ਹਿਰ 'ਚ ਰਹਿਣਾ ਚਾਹੁੰਦੇ ਹੋ, ਪਰ ਮੈਨੂੰ ਇਸ ਗੱਲ ਦਾ ਅਫਸੋਸ ਜ਼ਰੂਰ ਆ, ਉਹ ਤੁਸੀਂ ਮੇਰੀ ਇੱਕ ਵਾਰੀ ਰਾਇ ਲੈਣੀ ਵੀ ਜ਼ਰੂਰੀ ਨਹੀਂ ਸਮਝੀ।
ਨਾ ਮੰਮੀ ਜੀ, ਅਸੀਂ ਕੀ ਦੁੱਧ ਪੀਂਦੇ ਜਵਾਕ ਆ ਜਿਹੜੇ ਆਪਦੇ ਫੈਸਲੇ ਨਹੀਂ ਲੈ ਸਕਦੇ? ਉਹ ਅਸੀਂ ਆਪਦੇ ਫੈਸਲੇ ਲੈ ਸਕਦੇ ਆ ਤੇ ਅਸੀਂ ਲੈ ਚੁੱਕੇ ਆ। ਨਾਲੇ ਵੈਸੇ ਵੀ ਇੱਥੇ ਮੱਝ ਦੇ ਗੋਬਰ ਦੀ ਸਮੈਲ 'ਚ ਕੌਣ ਰਹੂਗਾ? ਮੈਂ ਤਾਂ ਨਹੀਂ ਰਹਿ ਸਕਦੀ ਹੈਗੀ। ਉਹ ਮੇਰੇ ਵਰਗੇ ਤਾਂ ਪੜ੍ਹੇ ਲਿਖੇ ਸ਼ਹਿਰ 'ਚ ਜਾ ਕੇ ਰਹਿਣਗੇ, ਨਾਲੇ ਅਸੀਂ ਤਾਂ ਨਹੀਂ ਇੱਥੇ ਰਹਿ ਸਕਦੇ। ਤੇ ਰਹੀ ਗੱਲ ਤੁਹਾਡੇ ਖਰਚਿਆਂ ਦੀ, ਉਹਦੀ ਭੋਰਾ ਫਿਕਰ ਨਾ ਕਰੋ, ਅਸੀਂ ਭੇਜਦੇ ਰਹਾਂਗੇ ਤੁਹਾਨੂੰ।
Oh really? Do you think I need your money? So let me clear one thing. I have enough money to live luxurious life.
Mummy ਜੀ, ਤੁਸੀਂ ਉਹ ਵੀ ਇੰਗਲਿਸ਼?
ਤਾਂ ਤੈਨੂੰ ਕੀ ਲੱਗਿਆ ਵੀ ਸ਼ਹਿਰ 'ਚ ਰਹਿਣ ਵਾਲੇ ਹੀ ਅੰਗਰੇਜ਼ੀ ਬੋਲ ਸਕਦੇ ਨੇ? I am post graduate. ਤੇ ਇਸ ਪਿੰਡ ਵਿੱਚ ਨਾ ਮੈਂ ਆਪਦੀ ਮਰਜ਼ੀ ਨਾਲ ਰਹਿ ਰਹੀ ਹਾਂ ਤੇ ਮੈਨੂੰ ਮਾਣ ਆ ਵੀ ਮੈਂ ਕਿਸਾਨ ਆ ਤੇ ਇਸ ਪਿੰਡ ਦੀ ਨਾ ਸਰਪੰਚਣੀ ਆ ਮੈਂ। ਨਾ ਤਾਂ ਮੈਨੂੰ ਆਦਰ ਮਾਣ ਦੀ ਕਮੀ ਆ ਤੇ ਨਾ ਹੀ ਪੈਸਿਆਂ ਦੀ। ਨਾਲੇ ਐਵੇਂ ਤਾਂ ਨਹੀਂ ਮੈਂ ਆਪਦੇ ਮੁੰਡੇ ਨੂੰ ਬਿਨਾਂ ਪੈਸਿਆਂ ਦੇ ਅਮਰੀਕਾ ਪੜਨ ਭੇਜਤਾ। ਔਰ ਨਾਲੇ ਆਪਦੇ ਬਾਪ ਨੂੰ ਪੁੱਛੀ ਵੀ ਉਹ ਇੱਥੇ ਤੇਰਾ ਰਿਸ਼ਤਾ ਕਰਨ ਨੂੰ ਕਿਉਂ ਤਿਆਰ ਸੀ।
ਮੰਮੀ ਜੀ, ਮਨਦੀਪ ਦੇ ਕਹਿਣ ਦਾ ਉਹ ਮਤਲਬ ਨਹੀਂ ਸੀਗਾ। ਕਿਉਂ ਮਨਦੀਪ?
ਹਾਂਜੀ ਮੰਮੀ ਜੀ, ਮੇਰੇ ਕਹਿਣ ਦਾ ਉਹ ਮਤਲਬ ਨਹੀਂ ਸੀਗਾ। ਸੌਰੀ ਮੰਮੀ ਜੀ।
ਪੁੱਤ, ਮਤਲਬ ਨੂੰ ਛੱਡ, ਉਹ ਹੁਣ ਤਾਂ ਤੀਰ ਕਮਾਨ ਚੋਂ ਨਿਕਲ ਚੁੱਕਿਆ। ਤੂੰ ਨਾ ਆਪਦੇ ਸ਼ਹਿਰ ਜਾਣ ਦੀ ਤਿਆਰੀ ਕਰ। ਤੇ ਮੈਂ ਆਪਦੇ ਪਿੰਡ 'ਚ ਨਾ ਬਹੁਤ ਖੁਸ਼ ਹਾਂ ਤੇ ਮੇਰਾ ਪਿੰਡ ਮੇਰਾ ਮਾਣ ਆ।
ਸਤਿ ਸ਼੍ਰੀ ਅਕਾਲ ਜੀ। ਵੈਸੇ ਤਾਂ ਇਹ ਵੀਡੀਓ ਇੱਕ ਬਹੁਤ ਵੱਡਾ ਮੈਸੇਜ ਹੈ ਜੀ ਆਪਣੇ ਆਪ 'ਚ, ਪਰ ਫਿਰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬੁਢਾਪੇ 'ਚ ਬਜ਼ੁਰਗਾਂ ਨੂੰ ਆਪਣੇ ਬੱਚਿਆਂ ਦੀ ਬਹੁਤ ਲੋੜ ਹੁੰਦੀ ਆ। ਉਸ ਟਾਈਮ ਤੇ ਉਹਨਾਂ ਦਾ ਸਾਥ ਕਦੇ ਵੀ ਨਾ ਛੱਡੋ। ਕਦੇ ਵੀ ਰਿਸ਼ਤਿਆਂ ਨੂੰ ਪੈਸਿਆਂ ਨਾਲ ਨਹੀਂ ਤੋਲਣਾ ਚਾਹੀਦਾ, ਕਿਉਂਕਿ ਰਿਸ਼ਤੇ ਅਨਮੋਲ ਹੁੰਦੇ ਨੇ। ਇਹ ਅਸੀਂ ਨਹੀਂ ਕਹਿੰਦੇ ਕਿ ਪੈਸਿਆਂ ਦੀ ਜ਼ਰੂਰਤ ਨਹੀਂ ਹੁੰਦੀ, ਪੈਸਿਆਂ ਦੀ ਜ਼ਰੂਰਤ ਵੀ ਹੁੰਦੀ ਆ, ਪਰ ਰਿਸ਼ਤੇ ਉਸ ਤੋਂ ਵੀ ਜ਼ਿਆਦਾ ਅਨਮੋਲ ਹੁੰਦੇ ਨੇ। ਸੋ ਸਾਡਾ ਇਹ ਮੈਸੇਜ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਜੀ, ਤੇ ਕਮੈਂਟਾਂ ਰਾਹੀਂ ਆਪਣੇ ਵਿਚਾਰ ਵੀ ਜ਼ਰੂਰ ਦੱਸਿਓ ਜੀ। ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।